ਅਪ੍ਰੈਂਟਿਸਸ਼ਿਪ ਯੂਨੀਅਨ ਜਿੰਦਾਬਾਦ! ਅਪ੍ਰੈਂਟਿਸਸ਼ਿਪ ਯੂਨੀਅਨ ਜਿੰਦਾਬਾਦ! ਅਪ੍ਰੈਂਟਿਸਸ਼ਿਪ ਯੂਨੀਅਨ ਜਿੰਦਾਬਾਦ! ਅਪ੍ਰੈਂਟਿਸਸ਼ਿਪ ਯੂਨੀਅਨ ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਸਾਡੀਆਂ ਪੋਸਟਾਂ ਜਾਰੀ ਕਰੋ! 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 ਤਿੰਨ ਪੇਪਰ ਦੇਣ ਵਾਲੀ ਯੂਨੀਅਨ ਜਿੰਦਾਬਾਦ! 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 ਸਾਡਾ ਇੱਕ ਜਿੰਦਾਬਾਦ! ਸਾਡਾ ਇੱਕ ਜਿੰਦਾਬਾਦ! ਸਾਡੀਆਂ ਪੋਸਟਾਂ ਜਾਰੀ ਕਰੋ! ਸਾਡੀਆਂ ਪੋਸਟਾਂ ਜਾਰੀ ਕਰੋ! ਸਾਡੀਆਂ ਪੋਸਟਾਂ ਜਾਰੀ ਕਰੋ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਸਾਡਾ ਇੱਕ, ਸਾਡਾ ਇੱਕ, ਸਾਡਾ ਇੱਕ ਜਿੰਦਾਬਾਦ! ਸਾਡਾ ਇੱਕ। ਤਿੰਨ ਪੇਪਰ ਦੇਣ ਵਾਲੀ ਯੂਨੀਅਨ ਜਿੰਦਾਬਾਦ! ਤਿੰਨ ਪੇਪਰ ਦੇਣ ਵਾਲੀ ਯੂਨੀਅਨ ਜਿੰਦਾਬਾਦ! ਤਿੰਨ ਪੇਪਰ ਦੇਣ ਵਾਲੀ ਯੂਨੀਅਨ ਜਿੰਦਾਬਾਦ! ਤਿੰਨ ਪੇਪਰ ਦੇਣ ਵਾਲੀ ਜਿੰਦਾਬਾਦ। ਸਾਡਾ ਇੱਕ ਜਿੰਦਾਬਾਦ! ਸਾਡੀਆਂ ਪੋਸਟਾਂ ਜਾਰੀ ਕਰੋ! ਸਾਡੀਆਂ ਪੋਸਟਾਂ ਜਾਰੀ ਕਰੋ! ਸਾਡੀਆਂ ਪੋਸਟਾਂ ਜਾਰੀ ਕਰੋ! ਸਾਡੀਆਂ ਪੋਸਟਾਂ। ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ।
ਕੀ ਨਾਮ ਹੈ ਜੀ?
ਸਰ, ਮੇਰਾ ਨਾਮ ਮਨਪ੍ਰੀਤ ਸਿੰਘ ਜੀ, ਪਾਵਰਕਾਮ ਅਪ੍ਰੈਂਟਿਸਸ਼ਿਪ ਯੂਨੀਅਨ ਪੰਜਾਬ ਜੀ।
ਕਿੰਨੇ ਦਿਨ ਹੋ ਗਏ ਤੁਹਾਨੂੰ ਪਾਵਰਕਾਮ ਦੇ ਮੁੱਖ ਦਫ਼ਤਰ ਅੱਗੇ, ਕੀ ਮੰਗਾਂ ਤੁਹਾਡੀ?
ਸਾਨੂੰ ਸਰ ਅੱਠਵਾਂ ਦਿਨ ਹੋ ਗਿਆ ਜੀ। ਅੱਜ 25 ਡੇਟ ਨੂੰ ਅਸੀਂ ਪਟਿਆਲਾ ਵਿਖੇ ਹੈੱਡ ਆਫਿਸ ਬਿਜਲੀ ਬੋਰਡ ਦਫ਼ਤਰ ਦੇ ਅੱਗੇ ਧਰਨਾ ਲਾਇਆ ਜੀ ਪੱਕੀ ਰੂਪ ਦੇ ਵਿੱਚ। ਸਾਡੀਆਂ ਜੀ ਸਰਕਾਰ ਤੱਕ ਜਿਹੜੀਆਂ ਮੁੱਖ ਮੰਗਾਂ ਹੈ ਜੀ, ਅਸੀਂ ਬੇਰੋਜ਼ਗਾਰ ਲਾਈਨਮੈਨ ਆ, ਸਾਨੂੰ ਜਿਹੜਾ ਜੀ ਪਹਿਲਾਂ ਹੀ ਬਹੁਤ 8-9 ਸਾਲ ਬਾਅਦ ਸਮਾਂ ਮਿਲਿਆ ਜੀ ਅਪ੍ਰੈਂਟਿਸਸ਼ਿਪ ਦਾ, ਕਿਉਂਕਿ ਕਾਰਨ ਇਹ ਰਿਹਾ ਜੀ, ਪਿਛਲੀਆਂ ਸਰਕਾਰਾਂ ਦੇ ਸਮੇਂ ਜਿਹੜੀ ਅਪ੍ਰੈਂਟਿਸਸ਼ਿਪ ਬਿਜਲੀ ਬੋਰਡ ਦੇ ਵਿੱਚ ਕਰਵਾਈ ਜਾਂਦੀ ਸੀਗੀ, ਉਹ ਆਈਟੀਆਈ ਦੇ ਮੈਰਿਟ ਦੇ ਆਧਾਰ ਤੇ ਕਰਾਈ ਜਾਂਦੀ ਸੀਗੀ। ਉਹਨਾਂ ਦੇ ਵਿੱਚ ਜਿਹੜੇ ਪ੍ਰਾਈਵੇਟ ਬੱਚੇ, ਪ੍ਰਾਈਵੇਟ ਆਈਟੀਆਈ ਦੇ ਜਿਹੜੇ ਬੱਚੇ ਪਾਸ ਹੁੰਦੇ ਸੀਗੇ, ਉਹਨਾਂ ਦੇ ਨੰਬਰ ਵੱਧ ਹੁੰਦੇ ਸੀ, ਸਾਡੇ ਸਾਥੀ ਰਹਿ ਜਾਂਦੇ ਸੀ, ਕਿਉਂਕਿ ਸਾਡੇ ਸਾਥੀਆਂ ਨੇ ਸਰਕਾਰੀ ਆਈਟੀਆਈ ਤੇ ਆਈਟੀਆਈ ਕੀਤੀ ਹੁੰਦੀ ਸੀਗੀ। ਪਰ ਅਸੀਂ ਸਰਕਾਰ ਤੱਕ ਮੰਗ ਰੱਖੀ, ਜਿਹੜੀ ਇਹ ਅਪ੍ਰੈਂਟਿਸਸ਼ਿਪ ਤੁਸੀਂ ਕਰਵਾਉਂਦੇ ਹੋ, ਇਹ ਪੇਪਰ ਦੇ ਆਧਾਰ ਤੇ ਕਰਵਾਈ ਜਾਵੇ, ਲਿਖਤੀ ਰੂਪ ਦੇ ਵਿੱਚ ਪੇਪਰ ਲਿਆ ਜਾਵੇ। ਸਾਡੇ ਬੱਚਿਆਂ ਨੇ ਪੇਪਰ ਦਿੱਤਾ ਜੀ ਪਹਿਲੀ ਵਾਰ, ਔਰ ਸਾਡੇ ਬੱਚੇ ਜਿਹੜੇ ਲਗਭਗ 18,000 ਬੱਚਿਆਂ ਦੇ ਵਿੱਚੋਂ ਸਾਡੇ 1500 ਸਾਥੀ ਸਿਲੈਕਟ ਹੋਏ ਆ ਜੀ।
ਸਰਕਾਰ ਮੈਨੇਜਮੈਂਟ ਨਾਲ ਕੋਈ ਗੱਲ ਹੋਈ ਆ ਤੁਹਾਡੀ? ਕਿਉਂਕਿ ਤੁਸੀਂ ਕਈ ਦਿਨਾਂ ਦੀ ਠੰਡ ਦੇ ਵਿੱਚ ਤੁਸੀਂ ਬਿਜਲੀ ਬੋਰਡ ਦੇ ਕਿੱਥੇ ਕਿੱਥੇ ਪੰਜਾਬ ਭਰ ਤੋਂ ਆਏ ਪਏ ਹੋ, ਕੋਈ ਲੱਗੀ ਆ ਕੋਈ ਗੱਲ?
ਹਾਂਜੀ ਸਰ, ਇਸ ਤਰ੍ਹਾਂ ਜੀ, 25 ਡੇਟ ਨੂੰ ਮੈਨੇਜਮੈਂਟ ਵੱਲੋਂ, ਪ੍ਰਸ਼ਾਸਨ ਵੱਲੋਂ ਸਾਨੂੰ ਜਿਹੜੀ ਮੀਟਿੰਗ ਸੀ ਇੱਕ ਫਿਕਸ ਕਰਵਾਈ ਗਈ ਸੀਗੀ ਆਪਣਾ 9 ਡੇਟ ਨੂੰ, 28 ਡੇਟ ਨੂੰ, ਹਾਂਜੀ, 28 ਡੇਟ ਨੂੰ ਜੀ ਮੀਟਿੰਗ ਕਰਵਾਈ ਗਈ ਸੀ ਫਿਕਸ। ਪਰ ਉਹ ਜਿਹੜੀ ਮੀਟਿੰਗ ਸੀਗੀ, ਉਹ ਤੋਂ ਅਸੀਂ ਜਦੋਂ ਚੰਡੀਗੜ੍ਹ ਗਏ ਆ ਜੀ, ਉਹ ਮੀਟਿੰਗ ਸਾਡੀ ਕੈਂਸਲ ਹੋ ਗਈ, ਨਹੀਂ ਕਰਵਾਈ ਗਈ ਜਾਂ ਕਹਿ ਲਓ ਮੁੱਕਰ ਗਏ। ਪਰ ਉਸ ਤੋਂ ਬਾਅਦ ਸਾਥੀਆਂ ਵੱਲੋਂ ਰੋਡ ਜਾਮ ਕੀਤਾ ਗਿਆ ਜੀ। ਰੋਡ ਜਾਮ ਕਰਨ ਉਪਰੰਤ ਮੈਨੇਜਮੈਂਟ ਵੱਲੋਂ ਦੁਬਾਰਾ ਜਿਹੜੀ ਆਪਣਾ ਇੱਕ 9 ਤਰੀਕ ਨੂੰ ਮੀਟਿੰਗ ਫਿਕਸ ਕਰਵਾਈ ਗਈ ਹੈ। ਬਿਜਲੀ ਮੰਤਰੀ ਦੀ ਰਹਿਨੁਮਾਈ ਦੇ ਹੇਠ ਵੀ ਬੋਰਡ ਆਫ ਡਾਇਰੈਕਟਰ ਸਾਰੇ ਹੋਣਗੇ ਜੀ, ਉਹਦੇ ਵਿੱਚ ਸੀਐਮਡੀ ਸਾਹਿਬ। ਸਾਨੂੰ ਉਮੀਦ ਹੈ ਕਿ ਸਾਡੀਆਂ ਜਿਹੜੀਆਂ ਮੰਗਾਂ ਹੈ, ਉਹ 9 ਡੇਟ ਦੀ ਜਿਹੜੀ ਪੈਨਲ ਮੀਟਿੰਗ ਉਹਦੇ 'ਚ ਪੂਰੀਆਂ ਕੀਤੀਆਂ ਜਾਣਗੀਆਂ ਜੀ।
ਕਿੰਨੇ ਪੰਜਾਬ ਭਰ ਤੋਂ ਆਏ ਪਏ ਨੇ ਸਾਰੇ?
ਹਾਂਜੀ, ਪੰਜਾਬ ਭਰ ਦੇ ਸਾਡੇ ਸਾਥੀ, ਸਾਡੀ ਕੁੱਲ ਸਟਰੈਂਥ ਹੈਗੀ ਜੀ 2500 ਦੇ ਕਰੀਬ ਹੈ ਜੀ। ਹਾਂਜੀ।